ਹਾਂਜੀ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਸਾਡੇ ਪਿੰਡ ਮਹਿਰਾਜ ਤੇ ਗੁਰਦੁਆਰਾ ਰਾਮਸਰੇ ਦੇ ਬਿਲਕੁਲ ਨੇੜੇ ਬਾਈ ਗੁਰਮੀਤ ਦੇ ਘਰੋਂ ਵੀਡੀਓ ਬਣਾ ਰਹੇ ਆ। ਪਹਿਲਾਂ ਦੂਜੀ ਸਾਈਡ ਗੁਰਦੁਆਰੇ ਦੇ ਬਣਾਈ ਸੀ ਵੀਡੀਓ ਸੁਬਾਹ, ਤੇ ਇਹ ਗੇਟ ਵਾਲੀ ਸਾਈਡ ਹੈ। ਤੇ ਪਹਿਲਾਂ ਵੀ ਇੱਕ ਇਹਦੇ ਬਾਈ ਦੇ ਘਰੋਂ ਆਪਾਂ ਵੀਡੀਓ ਬਣਾ ਚੁੱਕੇ ਆ। ਬਾਈ ਦਾ ਕੰਮ ਆ ਮਿੱਤਰੋ ਥੋੜਾ ਮੋਟਾ ਵਪਾਰ ਦਾ, ਮਹੀਨੇ 'ਚ ਦੋ ਚਾਰ ਪਸ਼ੂ ਲਿਆਉਂਦੇ ਨੇ ਤੇ ਪੂਰੀ ਗੱਲਬਾਤ ਕਰਦੇ ਆ ਵੀ ਤੇ ਕਦੋਂ ਕੁ ਇਹ ਸੂਈ ਆ ਤੇ ਇਹਦਾ ਕੀ ਰੇਟ ਆ। ਹਾਂ ਬਾਈ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ। ਹੋਰ ਠੀਕ ਹੈ ਜੀ?
ਠੀਕ ਹੈ ਜੀ, ਵਧੀਆ ਜੀ।
ਆਪਣਾ ਪਿੰਡ ਹੈ ਮਹਿਰਾਜ ਤੇ ਪੱਤੀ ਕਰਮਚੰਦ,
ਹਾਂਜੀ। ਪੱਤੀ ਕਰਮਚੰਦ ਜੀ, ਗੁਰਦੁਆਰਾ ਬਾਬਾ ਰਾਮਸਰਾ ਦੇ ਨਜ਼ਦੀਕ ਜੀ।
ਬਾਬਾ ਰਾਮਸਰਾ ਦੇ ਨਜ਼ਦੀਕ ਹੈ ਨਾ, ਸਾਹਮਣੇ, ਬਿਲਕੁਲ ਸਾਹਮਣੇ ਆ।
ਹਾਂਜੀ ਹਾਂਜੀ ਹਾਂਜੀ। ਮੋੜੀਗੜ੍ਹ ਸਥਾਨ।
ਹਾਂ ਠੀਕ ਹੈ। ਹੁਣ ਆਪਾਂ ਕੰਮ ਕਿੰਨਾ ਕਾ ਤੁਹਾਡਾ ਵਪਾਰ ਦਾ ਇਹ?
ਕੰਮ ਜੀ ਅਸੀਂ ਬਸ ਮਹੀਨੇ 'ਚ ਦੋ ਤਿੰਨ ਪਸ਼ੂ ਮਸਾਂ ਹੀ ਲਿਆਉਣੇ, ਬਸ ਬਾਹਲਾ ਨਹੀਂ ਜੀ, ਸਾਫ਼ ਜਿਹਾ ਪਸ਼ੂ ਲੈਂਦੇ ਹਾਂ ਕੋਈ।
ਠੀਕ ਹੈ,
ਐ ਨੇੜੇ ਤੋਂ ਲਿਹਾਜ਼ ਭਿਆਜ ਬੰਦਿਆਂ ਤੋਂ ਲੈਂਦੇ ਹਾਂ ਜੀ, ਐ ਨਹੀਂ ਬੂਈ ਬਾਹਲਾ ਨਹੀਂ।
ਉਹ ਨਹੀਂ ਲੈਂਦੇ।
ਨਾ ਨਾ ਨਾ।
ਹੁਣ ਆਪਾਂ ਸ਼ੁਰੂ ਕਰਕੇ ਪਹਿਲਾਂ ਜਰਸੀ ਤੇ ਮਿੱਤਰੋ ਸਾਹੀਵਾਲ ਦਾ ਕ੍ਰੋਸ ਹੈ, ਚੰਗਾ ਵਜਨ ਆ, ਚੰਗੀ ਸਿਹਤ ਆ, ਥਣ ਲੇਵੇ ਦੀ ਚੰਗੀ ਸਾਫ਼ ਹੈ ਤੇ ਮਿੱਤਰੋ ਮੁੱਠੀ ਵਾਲਾ ਥਣ ਆ ਚੰਗਾ, ਤੇ ਹਵਾਨਾ ਬਣਾਉਣਾ ਸਟਾਰਟ ਹੀ ਕੀਤਾ।
ਹਾਂਜੀ ਹਾਂਜੀ।
ਮੇਰਾ ਅੰਦਾਜ਼ਾ ਵੀ ਦਿਨ ਹਜੇ ਘੱਟੋ ਘੱਟ ਮਿੱਤਰੋ ਇਹ 2-4 ਦਿਨ ਸੂਣ ਦੇ ਵਿੱਚ ਲੈਂਦੀ ਆ। ਬਾਕੀ ਤਾਂ ਗੱਲ ਆਪਾਂ ਬਾਈ ਤੋਂ ਹੀ ਲੈਂਦੇ ਆ ਡਿਟੇਲ। ਫੇਸ ਕੁਆਲਿਟੀ ਚੰਗੀ ਆ। ਤੇ ਕਿਹੜਾ ਸੂਆ ਜੀ ਇਹਦਾ?
ਇਹ ਸੂਆ ਦੂਜਾ ਜੀ।
ਦੂਜਾ ਸੂਣੀ ਆ।
ਹਾਂਜੀ ਹਾਂਜੀ।
ਕਿੰਨੇ ਕੁ ਦਿਨ ਬਾਕੀ ਆ?
ਇਹ ਬਾਕੀ ਸਾਡੇ ਦੇਖਣ ਦੇ ਹਿਸਾਬ ਨਾਲ ਪੂਰੇ ਪਾਣੀ ਥੋੜੇ ਮਤਲਬ ਦੀ ਹਫ਼ਤਾ ਹੀ ਲੈ ਜੂ ਜੀ ਇਹ ਵਾਲੀ।
ਮੰਨ ਲਾ ਵੀ ਨਾ ਹੱਥ ਤਾਂ 5-4 ਦਿਨ ਦਾ ਹਨਾ।
5-6 ਲਾਜ਼ਮੀ ਲੈ ਜੂ। ਹਾਂਜੀ ਹਾਂਜੀ ਹਾਂਜੀ।
ਕਿੰਨਾ ਕੁ ਮਾਲਕਾਂ ਦਾ ਉਹ ਦੱਸੋ ਦੁੱਧ ਦੱਸਿਆ?
ਦੁੱਧ ਜੀ ਇਹ ਦੱਸਿਆ ਉਹਨਾਂ 22 ਕਿਲੋ 20 ਕਿਲੋ ਦੁੱਧ ਦੇਣਾ ਚਾਹੀਦਾ ਜੀ ਗਾਂ ਨੂੰ ਸਾਡੇ ਅਨੁਮਾਨ ਦੇ ਨਾਲ।
ਹਾਂ, ਜਿਹੜੇ ਹਿਸਾਬ ਨਾਲ ਤਿਆਰ ਹੋਈ ਆ ਨਾ।
ਜੇ ਹਾਂ ਹਾਂਜੀ ਤਿਆਰ ਹੋਈ। ਹਾਂਜੀ ਹਾਂਜੀ।
ਠੀਕ ਹੈ, ਅੱਗੇ ਆਪਦੀ ਸਮਝ ਨਾਲ ਲੈਣਾ।
ਹਾਂਜੀ ਸਮਝਣਾ ਲੈਣਾ। ਹਾਂਜੀ।
ਠੀਕ ਹੈ, ਤੋਰੋ ਜੀ ਉਹਨੂੰ ਮਾੜਾ ਜਿਹਾ। ਸੋ ਚੰਗਾ ਸਰੀਰ ਆ ਮਿੱਤਰੋ, ਚੰਗਾ ਵਜਨ ਹੈ ਤੇ ਥਣ ਲੇਵਾ ਫੇਰ ਆਪਾਂ ਕਹਿੰਦੇ ਪੂਰੇ ਸਾਫ਼ ਹੈ ਤੇ ਚੰਗਾ ਮੋਟਾ ਥਣ ਹੈ। ਹਵਾਨਾ ਬਣਾਉਣਾ ਹਜੇ ਸਟਾਰਟ ਹੀ ਤਾਂ ਢਿੱਲਾਂ ਵਾਲ ਮਿੱਤਰੋ ਫੁੱਲ ਪਈਆਂ ਨੇ। ਮੋੜ ਲਈ ਫੇਸ ਕੁਆਲਿਟੀ ਵੀ ਚੰਗੀ ਹੈ ਤੇ ਗਰਮੀ ਝੱਲਣ ਵਾਲੀ ਆ ਮਿੱਤਰੋ, ਜਿੱਥੇ ਮਰਜ਼ੀ ਬੰਨ੍ਹ ਦਿਓ, ਇਹ ਨਹੀਂ ਸਮੱਸਿਆ ਆਊਗੀ ਵੀ ਹੌਂਕੂਗੀ। ਤੇ ਨਾਲੇ ਮਿੱਤਰੋ ਛੇਤੀ ਛੇਤੀ ਇਹ ਰਿਪੀਟਰ ਨਹੀਂ ਹੁੰਦੀਆਂ। ਤੇ ਦੂਜੀ ਗੱਲ ਆਪਾਂ ਕਰਦੇ ਹਾਂ ਮਿੱਤਰੋ, ਤੇ ਛੇਤੀ ਰਿਪੀਟਰ ਨਹੀਂ ਹੁੰਦੀਆਂ, ਦੁੱਧ ਮਿੱਤਰੋ ਪੂਰਾ ਚੰਗੀ ਫੈਂਟ ਵਾਲਾ ਹੁੰਦਾ। ਸੋ ਕ੍ਰੋਸ ਪਾਉਣ ਦਾ ਇਹੀ ਫਾਇਦਾ, ਜਿਹੜੇ ਭਰਾ ਨੇ ਇੱਕ ਦੋ ਪਸ਼ੂ ਰੱਖਣੇ ਆ ਉਹਨਾਂ ਦੀ ਖਾਤਰ ਮਿੱਤਰੋ ਇਹ ਬਹੁਤ ਚੰਗੀ ਹੈ। ਫਾਰਮਾਂ ਦੀ ਗੱਲ ਵੱਖ ਰਹਿ ਜਾਂਦੀ ਹੈ ਕਿਉਂਕਿ ਉਹ ਵੱਧ ਦੁੱਧ ਵਾਲਾ ਭਾਲਦੇ ਆ। ਜਿਹੜੇ ਭਰਾਵਾਂ ਨੇ ਘਰੇ ਪੀਣਾ ਹੁੰਦਾ ਜਾਂ ਮਾੜਾ ਮੋਟਾ ਕਾਰੋਬਾਰ ਕਰਨਾ ਹੁੰਦਾ, ਉਹਨਾਂ ਦੀ ਖਾਤਰ ਮਿੱਤਰੋ ਬਹੁਤ ਹੀ ਚੰਗੀ ਹੈ, ਜਿਹਦੇ ਭੀੜੇ ਘਰ ਹੈ। ਤੇ ਮੁੱਲ ਕੀ ਕਰਤਾ ਜਿਹਦਾ?
ਮੁੱਲ ਇਹਦਾ ਕਰ 60,000 ਕਰਦੇ ਹਾਂ ਜੀ।
68,000।
ਹਾਂਜੀ ਹਾਂਜੀ।
ਮਾਣ ਤਾਣ ਮਾੜਾ ਮੋਟਾ।
ਮਾੜਾ ਮੋਟਾ ਕਰਦਾ ਜੀ ਮਾਨ ਤਾਂ।
ਓਕੇ, ਹੁਣ ਆਪਾਂ ਦੂਜੇ ਨੰਬਰ ਤੇ ਗੱਲ ਕਰਦੇ ਹਾਂ ਹਨਾ।
ਹਾਂਜੀ ਹਾਂਜੀ ਹਾਂਜੀ।
ਇਹਦਾ ਸੂਆ ਜੀ ਦੂਜਾ ਸੂਆ, ਸੂਈ ਵੀ ਆ, ਸਿੰਗ ਹੈ ਮਿੱਤਰੋ ਜ਼ਰੂਰ, ਮਾਰਦੀ ਮੂਰਦੀ ਤਾਂ ਨਹੀਂ?
ਇਹਦਾ ਸੂਆ ਦੂਜਾ ਜੀ। ਹਾਂਜੀ ਹਾਂਜੀ ਸੂਈ ਹੈ। ਨਾ ਜੀ ਜਮਾਂ ਹੀ ਬਿਲਕੁਲ ਠੰਡੀ ਸੀਗਾ ਜੀ, ਬਿਲਕੁਲ ਨਹੀਂ ਮਾਰਦੀ ਮੂੰਹ ਦੀ ਜਮਾਂ ਹੀ।
ਓਕੇ ਓਕੇ ਓਕੇ, ਠੀਕ ਹੈ। ਕਿੰਨਾ ਕੁ ਜਿਹੜਾ ਦੁੱਧ ਹੈ, ਕਦੋਂ ਕੁ ਦੀ ਸੂਈ ਆ?
ਇਹਨੂੰ ਸੂਈ ਨੂੰ ਹੋ ਗਈ ਜੀ 15 ਦਿਨ।
ਕਿੰਨਾ ਕੁ ਦੁੱਧ ਹੈ?
ਦੁੱਧ ਦੇ ਥੱਲੇ 8 ਕਿਲੋ ਹੈ ਜੀ ਪੂਰਾ, ਮਗਰ ਬੱਸੀ ਹੈ ਜੀ,
ਮਗਰ ਬੱਚਾ, ਮਗਰ ਬੱਸੀ ਹੈ, 8 ਕਿਲੋ ਸਣੇ ਬੱਚੇ।
ਸਣੇ ਬੱਚੇ। ਹਾਂਜੀ।
ਇਹ ਫਿਰ ਰੇਟ ਵੀ ਸਸਤਾ ਹੀ ਹੋਊ ਇਹਦਾ।
ਰੇਟ ਵੀ ਸਸਤਾ ਹੀ ਹੈ ਜੀ।
ਤੋਰੋ ਜੀ ਮਾੜਾ ਜਿਹਾ।
ਤੋਰ ਦੇ।
ਰੇਟ ਵੀ ਮਿੱਤਰੋ ਦੱਸਦੇ ਆ, ਦੁੱਧ 8 ਕਿਲੋ ਆ, ਸਣੇ ਬੱਚੇ।
ਤੇ ਕਿਉਂਕਿ ਵਪਾਰੀਆਂ ਕੋਲੇ ਮਿੱਤਰੋ 2-4 ਦਿਨ ਪਸ਼ੂ ਆਉਂਦੇ ਨੇ, ਕਈ ਵਾਰ ਜੀ ਨਹੀਂ ਲਾਉਂਦੇ, ਦੁੱਧ ਕਿਲੋ 2 ਕਿਲੋ ਇੱਧਰ ਨੂੰ ਤੋਰ ਦੇ ਸਾਹਮਣੇ ਵੱਧ ਵੀ ਸਕਦੀ ਹੈ। ਤੇ ਸਿੰਗ ਜ਼ਰੂਰ ਆ, ਪਰ ਬਾਈ ਕਹਿੰਦਾ ਕੋਈ ਮਾਰਦੀ ਨਹੀਂ, ਕੋਈ ਘੂਰਦੀ ਨਹੀਂ। ਤਸੱਲੀ ਤੁਸੀਂ ਮਿੱਤਰੋ ਖੁਦ ਕਰਨੀ ਹੈ। ਜਿਹੜੇ ਭਰਾ ਨੂੰ ਥੋੜ੍ਹਾ ਜਿਹਾ ਦੁੱਧ ਚਾਹੀਦਾ, ਉਹਦੀ ਖਾਤਰ ਮਿੱਤਰੋ ਬਹੁਤ ਹੀ ਚੰਗੀ ਆ। ਕਿਉਂਕਿ ਕਾਫੀ ਜਿਹੜੇ ਭਰਾਵਾਂ ਦੇ ਫੋਨ ਆ ਰਹੇ ਸੀ ਵੀ ਕੋਈ 30 35 40 ਵਾਲਾ ਪਸ਼ੂ ਹੋਵੇ, ਤਾਂ ਮਿੱਤਰੋ 30 35 40 ਵਾਲੇ ਜਿਹੜੇ ਪਸ਼ੂ ਆ ਹੁਣ ਨੋਰਮਲ ਪਸ਼ੂ ਰਹਿ ਗਏ ਨੇ। ਤੇ ਰੇਟ ਕੀ ਕਰਤਾ ਜਿਹਦਾ?
ਰੇਟ ਜੀ 26,000 ਕਰਦੇ ਆ ਜੀ।
26।
ਹਾਂਜੀ।
ਮਾਣ ਤਾਣ ਇਹ ਜੋ ਵੀ ਹੋ ਜਾਊਗਾ।
ਮਾਣ ਤਾਨ ਕਰਦੇ ਆ ਜੀ। ਹਾਂਜੀ, ਹੋ ਜੂ ਜੀ।
ਠੀਕ ਹੈ, ਦੁੱਧ 8 ਕਿਲੋ ਹੈ, ਮਗਰ ਵੱਛੀ ਹੈ ਤੇ ਮੁੱਲ 26 ਆ।
ਹਾਂਜੀ। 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 ਦੂਜਾ ਸੂਆ।
ਤੇ ਫੋਨ ਨੰਬਰ?
94175 57956 ਜੀ।
94175 57956।
55, ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਦੋਨੇ ਨਗਾਂ ਦੇ ਵਿੱਚੋਂ ਲੋੜ ਹੋਵੇ, ਇਹ ਸਾਹੀਵਾਲ ਤੇ ਜਰਸੀ ਦਾ ਕ੍ਰੋਸ ਹੈ, ਉਹ ਮਿੱਤਰੋ ਦੇਸੀ ਵਹਿੜ ਹੈ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਇਕ ਕਮੈਂਟ ਕਰਦੇ ਨੇ, ਮਿਹਰਬਾਨੀ।